ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਅੱਜ ਆਪਾਂ ਜਿਹੜਾ ਲੈ ਕੇ ਆਏ ਆ, ਉਹ ਲੇਡੀਜ ਸਰਟ ਦੀ ਕਟਿੰਗ ਆ। ਇੱਕ ਵਾਰੀ ਮੈਂ ਤੁਹਾਨੂੰ ਨਾਪ ਤੋਂ ਜਾਣੂ ਕਰਾ ਦਿਆਂ ਵੀ ਕਿੰਨਾ ਕਿੰਨਾ ਨਾਪ ਹੈ ਇਸ ਭੈਣ ਦਾ, ਹਨਾ। ਆ ਦੇਖੋ, ਲੰਬਾਈ ਹੈਗੀ ਇਸ ਭੈਣ ਦੀ 42.5, ਬਾਂਹ 21.5, ਮੂਹਰੀ 9.5, ਤੀਰਾ ਹੈਗਾ 12, ਜਾਣੀ ਕਿ ਇੱਕ ਸਾਈਡ 6 ਆ। ਉੱਪਰੋਂ ਛਾਤੀ 19.5 ਆ, ਕਮਰ 17.25, ਹਿੱਪ 21.5 ਆ, ਪਲੋਈਆਂ 10.75 ਤੇ ਆ, ਪਲੇਟਾਂ ਜਿਹਨੂੰ ਆਪਾਂ ਕਹਿੰਦੇ ਹਾਂ, ਹਨਾ। ਤੇ ਜਿਹੜਾ ਮੋਢਾ ਉਹ ਇਸ ਭੈਣ ਦਾ ਹੈਗਾ 17.5, ਚਾਕ ਹੈਗੇ 20.5, ਅਗਲਾ ਗਲਾ 6.5 ਆ ਤੇ ਬੈਕ ਗਲਾ ਹੈਗਾ 6, ਕੂਣੀ 13.5, ਠੀਕ ਆ। ਬਾਕੀ ਜਿਹੜੀ ਸਾਈਡ ਸਿਲਾਈ ਆ, ਉਹ ਆਪਾਂ ਇੱਧਰ ਸਾਈਡ ਤੇ ਲਿਖੀ ਹੁੰਦੀ ਹੈ 14.5, ਠੀਕ ਆ ਜੀ। ਆਜੋ ਆਪਾਂ ਕਰਦੇ ਹਾਂ ਇਹਦੀ ਕਟਿੰਗ ਸ਼ੁਰੂ। ਜੇ ਕਿਸੇ ਵੀ ਚੀਜ਼ ਦੀ ਸਮਝ ਨਾ ਲੱਗੇ ਤਾਂ ਬਾਅਦ ਦੇ ਵਿੱਚ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਪੁੱਛ ਸਕਦੇ ਹੋ। ਬਾਕੀ ਨੀਚੇ ਨੰਬਰ ਮੇਰਾ WhatsApp number ਚੱਲੀ ਜਾਂਦਾ, ਉਹਨੂੰ ਸੇਵ ਕਰਕੇ ਉਹਤੇ ਮੈਸੇਜ ਭੇਜ ਸਕਦੇ ਹੋ। ਜੇ ਕਿਸੇ ਭੈਣ ਨੂੰ ਕੋਈ ਜ਼ਿਆਦਾ ਦਿੱਕਤ ਆਉਂਦੀ ਹੈ, ਫੋਨ ਕਰਕੇ ਵੀ ਕੁਛ ਵੀ ਤੁਸੀਂ ਪੁੱਛ ਸਕਦੇ ਹੋ ਕੰਮ ਦੇ ਰਿਲੇਟਡ, ਠੀਕ ਆ। ਤਾਂ ਆਜੋ ਆਪਾਂ ਕਰਦੇ ਹਾਂ ਸ਼ੁਰੂ। ਲੰਬਾਈ ਦੇ ਮੈਂ ਨਿਸ਼ਾਨ ਲਾ ਲਏ ਸੀ ਪਹਿਲੋਂ। ਲੰਬਾਈ ਇਸ ਭੈਣ ਦੀ ਹੈਗੀ 42.5, ਆਪਾਂ ਕਿੰਨੇ ਤੇ ਨਿਸ਼ਾਨ ਲਾਇਆ? 43 ਤੇ। ਦੇਖੋ, ਠੀਕ ਆ, ਇੱਥੋਂ 43। ਸਭ ਤੋਂ ਜ਼ਰੂਰੀ ਹੁੰਦਾ ਇਹਦਾ ਸੈਂਟਰ ਕੱਢਣਾ। ਆਪਾਂ ਜਿਵੇਂ ਇੱਧਰ ਵੀ ਸੈਂਟਰ ਕੱਢ ਲਿਆ ਇਹਦਾ, ਇੱਥੋਂ ਵੀ ਸੈਂਟਰ ਕੱਢ ਲਿਆ, ਸੂਈ ਲਾ ਲਈ, ਇੱਥੋਂ ਵੀ ਸੈਂਟਰ ਕੱਢ ਲਈ, ਸੂਈ ਲਾਈ, ਤਾਂ ਕਿ ਜਿਹੜਾ ਬਾਰਡਰ ਆ ਇੱਥੋਂ ਇੱਧਰ ਉੱਧਰ ਨਾ ਹੋਵੇ, ਠੀਕ ਆ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ ਹੁੰਦਾ। 5-10 ਮਿੰਟ ਵੱਧ ਜ਼ਰੂਰ ਲੱਗਦੇ ਆ, ਪਰ ਨਾ ਬਾਅਦ ਦੇ ਵਿੱਚ ਦਿੱਕਤ ਨਹੀਂ ਆਉਂਦੀ। ਸਾਰਾ ਚੰਗੀ ਤਰ੍ਹਾਂ ਚੈੱਕ ਕਰਕੇ ਨਾ, ਵਾਰ-ਵਾਰ ਚੈੱਕ ਕਰ ਲਿਆ ਕਰੋ ਭਾਵੇਂ, ਵੀ ਕਿਤੇ ਵੀ ਭੋਰਾ ਵੀ ਫਰਕ ਨਾ ਰਹੇ। ਇੱਥੋਂ ਹੁਣ ਜਿਵੇਂ ਇਹਨਾਂ ਦਾ ਹੈਗਾ ਤੀਰਾ 6, ਆਪਾਂ ਕਿੰਨਾ ਲਾਇਆ? 6.5 ਤੋਂ ਇੱਕ ਸੂਤ ਮਰਦਾ। ਮੋਢਾ ਕਿੰਨਾ ਲਾਇਆ ਥੱਲੇ ਨੂੰ? 7 ਇੰਚ। ਆਹ ਵਾਲੀ ਕਿੰਨੀ ਦੇਣੀ ਹੈ ਗੋਲਾਈ ਆਪਾਂ ਨੇ? 1.25 ਇੰਚ ਤੇ। ਇੱਥੋਂ 2 ਇੰਚ ਵੱਧ ਰੱਖ ਲਿਆ ਆਪਾਂ। ਤੇ ਇੱਥੋਂ ਜਿਹੜਾ ਆਪਣਾ ਸਾਈਡ ਸਿਲਾਈ 14.5 ਇਸ ਪੈਂਦੀ, ਆਪਾਂ ਰੱਖ ਲਈ 15.5, 1 ਇੰਚ ਵੱਧ। ਉਸ ਤੋਂ ਬਾਅਦ ਵੀ ਜਦੋਂ ਤੁਸੀਂ ਸੂਟ ਬਣਾਉਣੇ ਹੋ ਨਾ, ਸਾਈਡ ਸਿਲਾਈ ਮਿਣ ਕੇ ਰੱਖ ਲਿਆ ਕਰੋ, ਕਈ ਵਾਰ ਵੱਧ ਘੱਟ ਜਾਂਦੀ ਆ। ਤੇ ਆਹ ਵਾਲਾ ਨਿਸ਼ਾਨ ਆਪਾਂ ਫੱਟੀ ਨਾਲ ਬਿਲਕੁਲ ਸਿੱਧਾ ਚੱਕ ਲੈਂਦੇ ਆ, ਹਨਾ। ਬਾਕੀ ਜ਼ਰੂਰੀ ਬੇਨਤੀ ਹੈ, ਜਿਹੜੀਆਂ ਭੈਣਾਂ ਜਾਂ ਕੋਈ ਭਰਾ ਮੇਰਾ ਚੈਨਲ ਤੇ ਨਵਾਂ ਹੁੰਦਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਿਆ ਕਰੋ। ਤੁਹਾਡੇ ਕੰਮ ਦੀਆਂ ਬਹੁਤ ਵਧੀਆ ਵਧੀਆ ਵੀਡੀਓ ਆਉਂਦੀਆਂ। ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਿਆ ਕਰੋ, ਸਮਝ ਲੱਗਦੀ ਹੈ ਤਾਂ ਵੀ, ਨਹੀਂ ਸਮਝ ਲੱਗਦੀ ਤਾਂ ਵੀ, ਠੀਕ ਆ। ਬਿਲਕੁਲ ਇੱਥੋਂ ਲਓ ਜੀ। ਬਾਕੀ ਕੈਂਚੀ ਵਗੈਰਾ ਟਾਈਮ ਸਿਰ ਲਵਾਉਂਦੇ ਰਿਹਾ ਕਰੋ, ਕਿਉਂਕਿ ਕੈਂਚੀ ਦੇ ਨਾਲ ਆਪਾਂ ਨਾ ਸੂਟ ਕੱਟਣਾ ਹੁੰਦਾ, ਜੇ ਟੱਕ ਜੇ ਹੋਣ ਫਿਰ ਸਫਾਈ ਨਹੀਂ ਆਉਂਦੀ ਸੂਟ ਦੇ ਕਟਿੰਗ ਦੇ ਵਿੱਚ।
ਲਓ ਜੀ, ਇੱਥੇ ਆਪਾਂ ਲਾਵਾਂਗੇ ਟੱਕ, ਠੀਕ ਆ। ਇਸ ਤੋਂ ਬਾਅਦ ਇਹਨੂੰ ਫੋਲਡ ਕਰਕੇ ਸਾਈਡ ਤੇ ਰੱਖ ਲਾਂਗੇ। ਪ੍ਰੈਸ ਆਪਾਂ ਨਾਲ ਦੇ ਨਾਲ ਫਿਰ ਗਰਮ ਲਾ ਲਾਂਗੇ। ਪ੍ਰੈਸ ਹਮੇਸ਼ਾ ਕੋਲੇ ਗਰਮ ਰੱਖਿਆ ਕਰੋ ਜਦੋਂ ਵੀ ਸੂਟ ਕੱਟਣਾ ਨਾ। ਜਿਵੇਂ ਆਪਾਂ ਇਹਦੀ ਸਲਵਾਰ ਕੱਟੀ ਸੀ, ਉਦੋਂ ਵੀ ਪ੍ਰੈਸ ਗਰਮ ਲਾਈ ਸੀ ਪਹਿਲੋਂ, ਤੇ ਹੁਣ ਇਹਦੀ ਸ਼ਰਟ ਕੱਟ ਰਹੇ, ਹੁਣ ਵੀ ਆਪਾਂ ਪ੍ਰੈਸ ਲਾ ਕੇ ਵਿਚਾਲੇ ਕਰੀਜ਼ ਬਣਾ ਕੇ ਚੰਗੀ ਤਰ੍ਹਾਂ ਸੈਂਟਰ ਕੱਢ ਲਿਆ ਕਰੋ। ਬਾਅਦ ਦੇ ਵਿੱਚ ਤਾਂ ਪਛਤਾਵਾ ਹੀ ਰਹਿੰਦਾ ਹਨਾ ਵੀ ਆਪਾਂ 2 ਮਿੰਟ ਵੱਧ ਲਾ ਕੇ ਇਹਨੂੰ ਵਿਉਂਤ ਲੈਂਦੇ। ਲਓ ਜੀ, ਇੱਥੋਂ ਆਪਾਂ ਇਹਦਾ ਸੈਂਟਰ ਦੁਬਾਰੇ ਫਿਰ ਸਹੀ ਕਰ ਲਾਂਗੇ, ਠੀਕ ਆ। ਉਧਰ ਆਪਣਾ ਬਾਂਹ ਦਾ ਕੱਪੜਾ ਵੱਜੂਗਾ, ਬਾਂਹ ਦੇ ਮੂਹਰੇ ਬਾਰਡਰ ਆ। ਆਹ ਦੇਖੋ, ਮੈਂ ਨਾ ਇਹਦੀ ਸੂਈ ਲਾਈ ਸੀ ਤਾਂ ਕਿ ਬਾਰਡਰ ਆ ਜਿਹੜਾ ਮੂਹਰੇ ਬਾਰਡਰ ਸੀ ਨਾ ਫਰੰਟ ਤੇ ਗਲੇ ਦੇ ਕੋਲੇ, ਉਹ ਸਹੀ ਆ ਗਿਆ। ਤਾਂ ਹੁਣ ਆਪਾਂ ਇੱਥੋਂ ਸੂਈ ਕੱਢਤੀ। ਚੰਗੀ ਤਰ੍ਹਾਂ 5-10 ਮਿੰਟ ਵੱਧ ਲੱਗਦੇ ਆ, ਕੋਈ ਦਿੱਕਤ ਨਹੀਂ। ਆਹ ਚੀਜ਼ ਨੂੰ ਸਹੀ ਕਰਕੇ ਹੁਣ ਆਪਾਂ ਇੱਧਰ ਵੀ ਸੂਈ ਲਾ ਲਾਂਗੇ ਵੀ ਹੱਲੇ ਨਾ, ਹਨਾ। ਹੁਣ ਸਾਰਾ ਕੱਪੜਾ ਨਾ ਆਪਾਂ ਮਿਣ ਲੈਣਾ ਵੀ ਕਿੰਨਾ ਕਿੰਨਾ ਹਨਾ। ਇੱਥੋਂ ਕਈ ਵਾਰੀ ਟੇਢਾ ਵਗੈਰਾ ਹੋ ਜਾਂਦਾ। ਆਹ ਦੇਖੋ ਕਿੰਨਾ, 14.5.1 ਸੂਤ, ਇੱਥੋਂ ਵੀ 14.5.1 ਸੂਤ, ਇੱਥੋਂ ਵੀ 14.5.1 ਸੂਤ, ਠੀਕ ਆ। ਐਂ ਚੰਗੀ ਤਰ੍ਹਾਂ ਇਹਦਾ ਸੈਂਟਰ ਕੱਢ ਲਏ। ਲਓ ਜੀ, ਹੁਣ ਆਪਾਂ ਇਹਦੇ ਨਾਲ ਪ੍ਰੈਸ ਦੇ ਨਾਲ ਕਰੀਜ਼ ਬਣਾ ਲਾਂਗੇ ਸੈਂਟਰ ਦੇ ਵਿੱਚ। ਬਾਕੀ ਜਿਹੜੀਆਂ ਭੈਣਾਂ ਕੋਈ ਸਾਡੇ ਤੋਂ ਕੱਪੜੇ ਜਾਂ ਭਰਾਵਾਂ ਵਾਸਤੇ ਹਨਾ ਕੱਪੜੇ ਸਿਲਾਈ ਕਰਾਉਣਾ ਚਾਹੁੰਦੀਆਂ, ਤਾਂ ਉਹ ਵੀ ਫੋਨ 'ਤੇ ਸੰਪਰਕ ਕਰਕੇ ਬਣਵਾ ਸਕਦੇ ਹੋ। ਕੁੜਤੇ ਪਜਾਮੇ ਦਾ ਆਪਣੇ ਕੋਲ ਕੱਪੜਾ ਹੁੰਦਾ। ਜਿਹੜੀਆਂ ਭੈਣਾਂ ਦੇ ਬੱਚੇ ਬਾਹਰਲੀਆਂ ਕੰਟਰੀਆਂ ਵਿੱਚ ਗਏ ਹੋਏ ਆ, ਉਹਨਾਂ ਨੂੰ ਨਾਪ ਦੀ ਕੋਈ ਦਿੱਕਤ ਨਹੀਂ, ਫੋਨ 'ਤੇ ਨਾਪ ਹੋ ਜਾਂਦਾ। ਫੋਨ 'ਤੇ ਨਾਪ ਤੁਸੀਂ ਦਵਾ ਕੇ, ਮੇਰਾ ਨੰਬਰ ਉਹਨਾਂ ਨੂੰ ਭੇਜ ਕੇ, ਫੋਨ 'ਤੇ ਨਾਪ ਦਵਾ ਕੇ ਕੱਪੜੇ ਉਹਨਾਂ ਕੋਲੇ ਪਹੁੰਚਦੇ ਆਪਾਂ ਕਰ ਸਕਦੇ ਹਾਂ, ਠੀਕ ਆ। ਵਧੀਆ ਵਧੀਆ ਜਿਵੇਂ ਕੁੜਤੇ ਹੋਵੇ ਸਰਦੀ ਵਾਲੇ, ਜਿਹੜੇ ਬਾਹਰਲੀਆਂ ਕੰਟਰੀਆਂ ਵਿੱਚ ਆਪਾਂ ਕੱਪੜੇ ਭੇਜਦੇ ਹਾਂ, ਉਹਨਾਂ ਦੇ ਵਿੱਚ ਵਲ ਵਗੈਰਾ ਨਾ ਪੈਣ, ਪੂਰੇ ਵਧੀਆ ਕੱਪੜੇ ਹੁੰਦੇ ਨੇ। ਇੱਥੋਂ ਹੀ ਆਪਾਂ ਇਹਨੂੰ ਬਾਰਡਰ 'ਤੇ ਬਾਰਡਰ ਰੱਖ ਕੇ ਸਹੀ ਕਰ ਲਾਂਗੇ, ਠੀਕ ਆ। ਇੱਕ ਹੇਠਾਂ ਨਾ ਕਈ ਵਾਰੀ ਬਾਰਡਰ ਥੋੜ੍ਹਾ ਜਿਹਾ ਹੁੰਦਾ ਤਾਂ ਉਹਨੂੰ ਉਵੇਂ ਨਾ ਮੋੜਿਆ ਕਰੋ, ਚੰਗੀ ਤਰ੍ਹਾਂ ਲੀਰ ਲਾ ਕੇ ਪੱਟੀ ਨੂੰ ਚੌੜੀ ਚੌੜੀ ਸੋਹਣੀ ਕਰਕੇ ਮੋੜਿਆ ਕਰੋ, ਵੀ ਐ ਨਾ ਫਾਹਾ ਜਿਹਾ ਨਾ ਵੱਢਿਆ ਕਰੋ। ਥੱਲੇ ਕਈ ਵਾਰੀ ਕੀ ਹੁੰਦਾ, ਇੰਨਾ ਕੱਪੜਾ ਹੁੰਦਾ ਨਾ, ਤਾਂ ਆਪਾਂ ਉਹਨੂੰ ਉਹਦੇ ਵਿੱਚ ਹੀ ਤਰਪਾਈ ਕਰਨੀ, ਉਹਦੇ ਨਾਲ ਚੰਗੀ ਤਰ੍ਹਾਂ ਲੀਰ ਦਾ ਜੋੜ ਲਾ ਕੇ ਫਿਰ ਪ੍ਰੈਸ ਮਾਰ ਕੇ ਫਿਰ ਚੰਗੀ ਤਰ੍ਹਾਂ ਉਹਦੇ ਤਰਪਾਈ ਕਰਿਆ ਕਰੋ, ਠੀਕ ਆ।
ਬਾਕੀ ਜਿਹੜੀਆਂ ਭੈਣਾਂ ਦਾ ਕੋਈ ਗਲਾ ਵਗੈਰਾ ਪਿੱਛੇ ਨੂੰ ਜਾਂਦਾ ਨਾ, ਤਾਂ 0.75 ਇੰਚ ਬੈਕ ਪੱਲੇ ਨੂੰ ਵੱਡਾ ਰੱਖ ਲਿਆ ਕਰੋ, 0.75 ਇੰਚ ਬਹੁਤ ਹੁੰਦਾ ਹਨਾ। ਆਹ ਚੰਗੀ ਤਰ੍ਹਾਂ ਆਪਾਂ ਇੱਥੋਂ ਸਹੀ ਕਰ ਲੈਂਦੇ ਹਾਂ, ਟੱਕਾਂ ਦੇ ਉੱਪਰ ਟੱਕ ਸਹੀ ਕਰਕੇ ਚੰਗੀ ਤਰ੍ਹਾਂ। ਹੁਣ ਆਪਾਂ ਇੱਥੋਂ ਲਾਵਾਂਗੇ ਨਿਸ਼ਾਨ 1.75, ਸੌਰੀ ਇੱਥੋਂ 1.75 ਤੇ, ਠੀਕ ਆ। ਆਹ ਵਾਲੀ। ਜੇ ਗਲਾ ਛੋਟਾ ਹੋਵੇ ਬੈਕ ਵਾਲਾ, ਹੁਣ ਜਿਵੇਂ ਇਸ ਭੈਣ ਦਾ 6 ਇੰਚ ਮੰਨ ਕੇ ਚੱਲੋ, ਜੇ ਗਲਾ ਛੋਟਾ ਨਾ ਫਿਰ ਇਹਨੂੰ ਵੱਧ ਆਹ ਬਾਹਰ ਨੂੰ ਰੱਖਿਆ ਕਰੋ ਫਿਰ ਇੱਥੇ, ਕਿਉਂਕਿ ਫਿਰ ਉਹ ਗਲਾ ਤਾਂ ਖੁੱਲ੍ਹਦਾ ਨਹੀਂ, ਆਹ ਚੀਜ਼ ਟਾਈਟ ਹੋ ਜਾਂਦੀ ਆ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ, ਭਾਵੇਂ ਲਿਖ ਕੇ ਰੱਖ ਲਓ ਵੀ ਜੇ ਮੰਨ ਕੇ ਚੱਲੋ ਤੁਹਾਡਾ ਗਲਾ ਜਿਹੜਾ ਬੈਕ ਆ ਉਹ 3 ਜਾਂ 3.5 ਆ, ਫਿਰ ਇਹਨੂੰ ਵਧਾ ਦਿਆ ਕਰੋ, ਠੀਕ ਆ, ਲਾਜ਼ਮੀ ਧਿਆਨ ਦਿਓ। ਚਲੋ ਠੀਕ ਆ, 1.75। ਜੇ ਤੁਹਾਡਾ ਗਲਾ ਮੈਂ ਹੁਣ ਜਿਵੇਂ ਦੱਸਿਆ ਨਾ ਵੀ ਪਿੱਛੇ ਨੂੰ ਜਾਂਦਾ, ਫਿਰ ਇਹਨੂੰ ਬੈਕ ਪੱਲੇ ਨੂੰ ਵੱਡਾ ਰੱਖ ਲਿਆ ਕਰੋ, ਫਿਰ ਉਹ ਮੂਹਰ ਨੂੰ ਰਹਿੰਦਾ ਆਟੋਮੈਟਿਕ। ਇਹ ਚੀਜ਼ਾਂ ਦਾ ਨਿੱਕੀਆਂ ਨਿੱਕੀਆਂ ਦਾ ਧਿਆਨ ਰੱਖਿਆ ਕਰੋ। ਲਓ ਜੀ, ਟੱਕਾਂ ਦੇ ਆਪਾਂ ਟੱਕ ਲਾਤੀ, ਠੀਕ ਆ, ਇੱਧਰੋਂ ਟੱਕ ਨਾਲ ਟੱਕ ਮਿਲਾ ਦਿੰਦੇ ਹਾਂ। ਹੁਣ ਸੂਈ ਕੱਟ ਦਿੰਦੇ ਹਾਂ ਫਰੰਟ 'ਚੋਂ ਨਾ, ਜਿਹੜੀ ਆਪਾਂ ਇੱਥੇ ਲਾਈ ਸੀ ਸੈਂਟਰ ਕਰਕੇ ਨਾ। ਹਾਂ ਲਓ ਜੀ, ਠੀਕ ਆ। ਇੱਕ ਆਪਾਂ ਨੀਚੇ ਸੂਈ ਲਾਈ ਸੀ, ਉਹ ਵੀ ਕੱਢ ਦਿੰਦੇ ਹੁਣ। ਬੈਕ ਪੱਲੇ 'ਚੋਂ ਵੀ ਸੂਈ ਕੱਢਤੀ, ਫਰੰਟ 'ਚੋਂ ਵੀ। ਸਾਈਡ ਤੋਂ ਹਲਕਾ ਜਿਹਾ ਲਾਜ਼ਮੀ ਚੱਕਣਾ ਵਾ, ਥੋੜ੍ਹਾ ਜਿਹਾ ਬਸ, ਇਹ ਇੰਨਾ ਕੁ, ਠੀਕ। ਪਲੇਟਾਂ ਦੇ ਨਿਸ਼ਾਨ ਵੀ ਆਪਾਂ ਨਾਲ ਦੀ ਨਾਲ ਚੱਕ ਦਿਆਂਗੇ ਜੀ, ਤਾਂ ਕਿ ਬਾਅਦ ਦੇ ਵਿੱਚ ਫਿਰ ਦਿੱਕਤ ਨਾ ਆਵੇ, ਹੈ ਨਾ। ਬਣਾਉਣ ਵੇਲੇ ਬਸ ਆਪਾਂ ਮਸ਼ੀਨ 'ਤੇ ਬੈਠ ਕੇ ਮਸ਼ੀਨ ਇੱਧਰ ਉੱਧਰ ਕਰਨ ਦੀ ਲੋੜ ਨਾ ਪਵੇ, ਪਹਿਲਾਂ ਹੀ ਸਾਰੇ ਨਿਸ਼ਾਨ ਨਾਪ ਵਗੈਰਾ ਸੂਟ ਦੇ ਉੱਪਰ ਲਿਖ ਲਿਆ ਕਰੋ। ਲਓ ਜੀ, ਜਿਹੜੇ ਇਸ ਭੈਣ ਦੀਆਂ ਪਲੋਈਆਂ ਉਹ 10.75 ਤੇ ਤਿਆਰ ਆ, ਜਾਣੀ ਕਿ 11 ਤੋਂ ਘੱਟ। ਆਪਾਂ ਉਸ ਹਿਸਾਬ ਨਾਲ ਜਿੰਨਾ ਗਲੇ ਦੇ ਵਿੱਚ ਕੱਪੜਾ ਆਊਗਾ ਨਾ ਸਿਉਣ ਦੇ ਵਿੱਚ ਉਰਲੀ 'ਚ, ਉਹਦਾ ਛੱਡ ਕੇ ਜੇ 10.75 ਤੇ ਆਪਾਂ ਇੱਥੋਂ ਇਹਨੂੰ 11.25.1 ਤੇ ਨਿਸ਼ਾਨ ਲਾਵਾਂਗੇ, ਤਾਂ ਕਿ ਕੱਪੜਾ ਕਈ ਵਾਰੀ ਆਪਣਾ ਵੱਧ ਘੱਟ ਆਇਆ ਨਾ ਵਿੱਚ, ਤਾਂ ਪਲੋਈਆਂ ਉੱਚੀਆਂ ਨਾ ਜਾਣ, ਹਨਾ। ਨੀਚੇ ਲਾਵਾਂਗੇ ਆਪਾਂ 7 ਇੰਚ, ਆਹ ਲਓ 7, ਠੀਕ। ਹੁਣ ਆਪਾਂ ਇੱਕ ਲੜ ਚੱਕਿਆ ਸੀ ਨਾ, ਪੁੱਠਾ ਪਾਸਾ ਆ ਗਿਆ। ਹੁਣ ਆਪਾਂ ਜਦੋਂ ਦੋ ਲੜ ਚੱਕਾਂਗੇ, ਆਹ ਦੇਖੋ ਫਿਰ ਪੁੱਠਾ ਪਾਸਾ ਆ ਗਿਆ। ਬਸ ਇਹਨੂੰ ਹੀ ਜਮਾਂ ਸੌਖਾ ਤਰੀਕਾ ਹੈਗਾ। ਜਿਹੜੀਆਂ ਭੈਣਾਂ ਨੂੰ ਸਮਝ ਲੱਗ ਜਾਂਦੀ, ਉਹ ਗਾਂਹ ਹੋਰਾਂ ਭੈਣਾਂ ਨੂੰ ਜ਼ਰੂਰ ਜਾਣਕਾਰੀ ਸ਼ੇਅਰ ਕਰਿਆ ਕਰੋ, ਹੈ ਨਾ, ਤਾਂ ਕਿ ਹੋਰ ਭੈਣਾਂ ਵੀ ਇਸ ਚੀਜ਼ ਦਾ ਲਾਹਾ ਲੈ ਸਕਣ। ਚੈਨਲ ਦਾ ਲਿੰਕ ਵੀ ਜ਼ਰੂਰ ਸੈਂਡ ਕਰਿਆ ਕਰੋ ਅੱਗੇ ਅੱਗੇ।
ਲਓ ਜੀ, ਬਾਕੀ ਜਿਹੜੇ ਕੋਈ ਭਰਾ ਵੀਡੀਓ ਵੇਖਦੇ ਕੋਈ ਫੇਸਬੁੱਕ 'ਤੇ ਜਾਂ YouTube 'ਤੇ, ਚਲੋ ਉਹਨਾਂ ਦੇ ਕੰਮ ਦੀ ਨਹੀਂ, ਪਰ ਆਪਣੀਆਂ ਬੱਚੀਆਂ ਹੈ ਨਾ ਸਿੱਖ ਸਕਣ ਕੰਮ, ਤਾਂ ਆਪਦਾ ਫਰਜ਼ ਸਮਝ ਕੇ, ਸੇਵਾ ਸਮਝ ਕੇ ਅੱਗੇ ਵੀਡੀਓ ਲਾਜ਼ਮੀ ਸ਼ੇਅਰ ਕਰ ਦਿਆ ਕਰੋ। ਠੀਕ ਹੈ ਜੀ। ਆਪਣਾ ਬੈਕ ਪੱਲਾ ਇਹਨੂੰ ਆਪਾਂ ਸਾਈਡ 'ਤੇ ਕਰਾਂਗੇ। ਹੁਣ ਆਪਣਾ ਫਰੰਟ ਪੱਲਾ ਆ ਗਿਆ ਨਾ, ਫਰੰਟ ਪੱਲੇ 'ਤੇ ਆਪਾਂ ਪਹਿਲਾਂ ਸਾਈਡ ਵਾਲੀਆਂ ਪੁਲੀਆਂ ਚੱਕ ਲਈਏ। ਲਓ ਜੀ, 1.5.1 ਕਰਕੇ ਬਿਲਕੁਲ ਸਿੱਧਾ ਥੋੜ੍ਹਾ ਡਾਊਨ ਕਰ ਦੇਣਾ ਬਸ। ਇੱਥੋਂ 1.5.1 ਕਰਕੇ ਹਲਕਾ ਜਿਹਾ, ਠੀਕ, ਹਾਂ 1.5.1 ਕਰਕੇ ਹਲਕਾ ਜਿਹਾ। ਹੁਣ ਆਪਾਂ ਇੱਥੇ ਲਿਖਾਂਗੇ ਗਲਾ ਕਿੰਨਾ ਇਸ ਭੈਣ ਦਾ ਅਗਲਾ 6.5, ਨੰਬਰ ਕਿੰਨਾ 2818, ਛਾਤੀ ਕਿੰਨੀ ਆ 19.5, ਕਮਰ ਕਿੰਨੀ ਆ 17.25, ਹਿੱਪ ਕਿੰਨੀ ਆ 21.5। ਠੀਕ ਆ। ਸਾਈਡ ਸਿਲਾਈ ਹੈਗੀ ਆ 14.5। ਠੀਕ ਹੈ ਜੀ, ਸਾਰਾ ਨਾਪ ਲਿਖਿਆ ਗਿਆ। ਹੁਣ ਆਪਾਂ ਨੂੰ ਇਹ ਨਹੀਂ ਹੈ ਵੀ ਜਦੋਂ ਸੂਟ ਬਣਾਵਾਂਗੇ ਆਪਾਂ ਵਾਰੀ-ਵਾਰੀ ਡਾਇਰੀ ਵਗੈਰਾ ਫਰੋਣੀ ਪਊ, ਸਾਰਾ ਨਾਪ ਇਹਦੇ ਉੱਪਰ ਲਿਖ ਜਾਏਗਾ। ਇਸੇ ਤਰ੍ਹਾਂ ਹੀ ਬੈਕ ਗਲਾ ਲਿਖਾਂਗੇ ਆਪਾਂ ਇਸ ਭੈਣ ਦਾ ਕਿੰਨਾ ਹੈਗਾ 6 ਬੈਕ। ਠੀਕ ਹੋ ਗਿਆ ਨਾ ਨਾਪ ਆਪਣਾ ਸਹੀ। ਲਓ, ਫਰੰਟ ਪੱਲਾ ਤੇ ਬੈਕ ਪੱਲਾ ਆਪਣੇ ਕੱਟੇ ਗਏ। ਹੁਣ ਆਪਾਂ ਬਾਹਾਂ ਕੱਟਾਂਗੇ। ਪਹਿਲਾਂ ਆਪਾਂ ਪ੍ਰੈਸ ਲਾ ਲਈਏ। ਬਾਹਾਂ ਦੇ ਮੂਹਰੇ ਬਾਰਡਰ ਹੋਣ ਕਰਕੇ ਨਾ ਆਪਾਂ ਨੂੰ ਜੋੜ ਪਾਉਣਾ ਪਊਗਾ, ਕਿੱਥੇ ਕਿੱਥੇ ਪਾਉਣਾ ਉਹ ਦੇਖਾਂਗੇ ਆਪਾਂ ਹੁਣ ਉਸ ਹਿਸਾਬ ਦੇ ਨਾਲ। ਆਹ ਦੇਖੋ, ਲਓ ਜੀ, ਇੱਧਰੋਂ ਵੀ ਬਾਰਡਰ ਚੰਗੀ ਤਰ੍ਹਾਂ ਸਹੀ ਕਰ ਲਏ ਦੇਖ ਕੇ। ਪ੍ਰੈਸ ਮਾਰ ਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਜਿੱਥੇ ਜੋੜ ਪੈਂਦਾ ਹੋਇਆ, ਜੇ ਦੋ ਪੈਂਦੇ ਹੋਏ ਦੋ, ਜੇ ਚਾਰ ਪੈਂਦੇ ਹੋਏ ਆਪਾਂ ਚਾਰ ਜੋੜ ਪਾਵਾਂਗੇ। ਬਸ ਆਪਾਂ ਇਹਦੇ ਸੈਂਟਰ ਦੇ ਹਿਸਾਬ ਨਾਲ ਚੱਲਣਾ, ਬਾਰਡਰ ਜਿਹੜਾ ਬਿਲਕੁਲ ਸਹੀ ਆਵੇ ਬਾਹਾਂ ਦੇ।
ਠੀਕ, ਇੱਥੋਂ ਆਪਾਂ ਇਹਨੂੰ ਐ ਮਿਲਾ ਲਾਂਗੇ ਇੱਕ ਦੂਜੇ ਦੇ ਨਾਲ। ਜਿਹੜੀ ਬਾਂਹ ਇਸ ਭੈਣ ਦੀ ਉਹ ਜ਼ਿਆਦਾ ਲੰਬੀ ਆ, ਹੈ ਨਾ, ਦੇਖਣਾ ਪਊ ਆਪਾਂ ਨੂੰ ਕਿੰਨੀ ਕੁ ਨਿਕਲਦੀ ਹੈ ਬਾਂਹ, ਫਿਰ ਆਪਣੇ ਜੋੜ ਵੀ ਕੱਢਣੇ ਉਸ ਹਿਸਾਬ ਨਾਲ। ਜਿਹੜੀ ਬਾਂਹ ਦੀ ਲੰਬਾਈ ਆ ਆਪਾਂ ਨੇ 21.5 ਕੀਤੀ ਸੀ ਅੰਦਾਜ਼ੇ ਦੇ ਨਾਲ, 21.5। ਆਪਾਂ ਇੱਥੋਂ 22 ਰੱਖ ਕੇ ਦੇਖਦੇ ਹਾਂ, ਉਹਦਾ ਕੱਪੜਾ ਵੱਜਦਾ ਨਾ, ਬਸ ਆ ਜਾਊਗਾ, ਬਹੁਤ ਹੈਗਾ, ਹੈ ਨਾ। ਐਂ ਵਿਉਂਤ ਜ਼ਰੂਰ ਲਿਆ ਕਰੋ, ਹਲਕਾ ਜਿਹਾ ਘਟੂਗਾ। 21.5, ਹਾਂ 21.5। ਲਓ ਜੀ, ਇਹ ਚੀਜ਼ ਲਾਜ਼ਮੀ ਚੈੱਕ ਕਰ ਲਿਆ ਕਰੋ। ਕਈ ਵਾਰੀ ਹੁਣ ਆਪਾਂ ਇੱਥੋਂ ਪੀਸ ਲਾਤਾ, ਫਿਰ ਉੱਧਰ ਜੋੜ ਘੱਟ ਜਾਂਦਾ। ਠੀਕ। ਹਾਂ, ਜਿੰਨਾ ਚੜ੍ਹਾਅ ਦੇ ਵਿੱਚ ਆਊਗਾ ਨਾ ਕੱਪੜਾ ਆਪਾਂ ਨੇ ਸਿਉਣ ਦੇ, ਉਹਨੂੰ ਉੱਪਰ ਚੜ੍ਹਾਅ ਕਰ ਲੈਣਾ ਇਹਦਾ ਚੰਗੀ ਤਰ੍ਹਾਂ, ਇਸ ਤਰ੍ਹਾਂ। ਠੀਕ। ਇਸ ਤੋਂ ਬਾਅਦ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਫੋਲਡ ਕਰ ਲਾਂਗੇ। ਠੀਕ। ਸਿਉਣ ਦੇ ਉੱਪਰ ਜਿੰਨਾ ਵੀ ਆਪਣੇ ਸਿਉਣ ਚੜ੍ਹਾ ਕੇ ਮਾਰਜਨ ਚ ਲੈਂਦੇ ਨਾ ਸਿਉਣ, ਓਨਾ ਜੋੜ ਨੂੰ ਪਹਿਲਾਂ ਉਹ ਕਰ ਲਿਆ ਸੈੱਟ। ਹੁਣ ਚੰਗੀ ਤਰ੍ਹਾਂ ਆਪਾਂ ਨੂੰ ਸੈੱਟ ਕਰਕੇ ਬਾਂਹ ਫਿਰ ਸਾਰੇ ਨਿਸ਼ਾਨ ਚੱਕਾਂਗੇ। ਹੁਣ ਜਿਹੜੀ ਆਪਾਂ ਨੇ ਇੱਥੋਂ ਢਲਾਣ ਦੇਣੀ ਹੈ, ਢਾਲ ਕਹਿ ਦਿੰਦੇ ਆਪਾਂ, ਉਹ 3 ਜਾਂ 3.25, ਠੀਕ, ਲੋੜ ਮੁਤਾਬਕ। ਬਾਂਹ ਦੀ ਮੂਹਰੀ ਜਿਹੜੀ ਹੈਗੀ ਇਸ ਭੈਣ ਦੀ ਉਹ ਹੈਗੀ 9.5, ਆਪਾਂ ਰੱਖ ਲਾਂਗੇ 10.5, 11.5, 12.5, 13.5, ਤਾਂ ਕਿ ਖੁੱਲ੍ਹੀ ਪੀੜੀ ਕਰਨੀ ਪਏ ਨਾ ਬਾਂਹ ਆਪਾਂ ਨੂੰ, ਤਾਂ ਕੋਈ ਦਿੱਕਤ ਨਾ ਆਵੇ। ਕੂਹਣੀ ਹੈਗੀ ਆ 13.5, 14.5, 15.5, 16। ਠੀਕ ਹੈ ਜੀ। ਕੱਛ ਦੇ ਵਿੱਚ ਦਬਾਅ ਲਾਜ਼ਮੀ ਰੱਖਿਆ ਕਰੋ, ਕਈ ਵਾਰੀ ਖੁੱਲ੍ਹਾ ਪੀੜਾ ਆਪਾਂ ਨੂੰ ਸੂਟ ਕਰਨਾ ਪੈ ਜੇ ਨਾ, ਤਾਂ ਕੋਈ ਦਿੱਕਤ ਨਾ ਆਵੇ। ਹਾਂ, ਜੇ ਇਸ ਤਰ੍ਹਾਂ ਤੁਹਾਨੂੰ ਸਿਲਾਈ ਆਪਣਾ ਨਹੀਂ ਕੱਟਿਆ ਜਾਂਦਾ ਤਾਂ ਫੱਟੀ ਦੇ ਨਾਲ ਨਿਸ਼ਾਨ ਚੱਕ ਲਿਆ ਕਰੋ ਐਂ। ਹਾਂ, ਠੀਕ, ਜਮਾਂ ਸੌਖਾ ਜਿਹਾ ਤਰੀਕਾ ਹੈਗਾ, ਪੂਰੀ ਵਧੀਆ ਸ਼ੇਪ ਆਊਗੀ, ਨਾਲੇ ਸਿਉਣ ਮਾਰਨ ਵੇਲੇ ਸੌਖਾ ਹੋ ਜਾਣਾ। ਮੋਢਾ ਹੈਗਾ ਇਸ ਭੈਣ ਦਾ 17.5, ਹਾਂ, 18.5, 19.5। ਇੱਥੋਂ ਆਪਾਂ ਜ਼ਿਆਦਾ ਕੱਛ ਦਬਾ ਨਹੀਂ ਰੱਖਾਂਗੇ, ਠੀਕ ਹੈ, ਲੋੜ ਮੁਤਾਬਕ।
ਇਸੇ ਤਰ੍ਹਾਂ ਹੀ ਆਪਣੇ ਬਾਂਹ ਦੇ ਜੋੜ ਪਾ ਕੇ ਬਾਂਹ ਵੀ ਕੱਟੀ ਗਈ। ਠੀਕ, ਸਾਰਾ ਆਪਾਂ ਇਹਦੇ ਉੱਪਰ ਨਾਪ ਹੁਣ ਲਿਖ ਦਾਂਗੇ ਇੱਥੇ ਵੀ ਕਿੰਨਾ ਕਿੰਨਾ ਹੈਗਾ ਹਨਾ। ਜਿਵੇਂ ਮੋਢਾ ਹੈਗਾ 17.5, ਆਪਾਂ ਇੱਥੇ ਲਿਖਾਂਗੇ 17.5। ਕੂਹਣੀ 13.5, ਆਪਾਂ ਇੱਥੇ ਲਿਖਾਂਗੇ 13.5। ਬਾਂਹ ਦੀ ਮੂਹਰੀ 9.5, ਆਪਾਂ ਇੱਥੇ ਸਾਰਾ ਤਿਆਰ ਨਾਪ ਜਿੰਨਾ ਆਪਾਂ ਗਾਹਕ ਨੂੰ ਤਿਆਰ ਕਰਕੇ ਨਾ ਉਹ ਸਾਰਾ ਨਾਪ ਲਿਖ ਦੇਣਾ ਹੁੰਦਾ। ਬਾਕੀ ਕਿਸੇ ਵੀ ਚੀਜ਼ ਦੀ ਮੈਂ ਹਰ ਇੱਕ ਵੀਡੀਓ 'ਚ ਕਹਿਣਾ, ਕਿਸੇ ਵੀ ਚੀਜ਼ ਦੀ ਤੁਹਾਨੂੰ ਕਿਸੇ ਵੀ ਭੈਣ ਨੂੰ ਜਾਂ ਭਰਾ ਨੂੰ ਕੋਈ ਸਮਝ ਨਹੀਂ ਲੱਗਦੀ ਜਾਂ ਕੋਈ ਵੱਖਰੀ ਚੀਜ਼ ਆ ਜਾਂਦੀ ਵੀ ਉਹਦਾ ਬਾਰੇ ਨਹੀਂ ਕਨਫਿਊਜ਼ ਹੋਏ ਰਹਿੰਦੇ ਹਨਾ, ਗਲਤ ਕੱਟਣ ਦੀ ਬਜਾਏ ਥੋੜ੍ਹੀ ਵੇਟ ਕਰ ਲਿਆ ਕਰੋ। ਜੇ ਤੁਹਾਡਾ ਫੋਨ ਨਹੀਂ ਵੀ ਚੱਕਿਆ ਨਾ, ਥੋੜ੍ਹੀ ਵੇਟ ਕਰ ਲਿਆ ਕਰੋ, ਤਾਂ ਉਸ ਤੋਂ ਬਾਅਦ ਜਾਂ ਤੁਸੀਂ WhatsApp message ਛੱਡ ਦਿਆ ਕਰੋ, ਮੈਂ ਆਪੇ ਫੋਨ ਕਰ ਲੈਂਦਾ ਹੁੰਦਾ। ਵੀ ਗਲਤ ਕੱਟਣ ਨੂੰ ਭਾਵੇਂ ਤੁਸੀਂ ਵੀਡੀਓ ਨੂੰ ਦੋ ਵਾਰੀ ਦੇਖ ਲਿਆ ਕਰੋ, ਨਹੀਂ ਸਮਝ ਲੱਗਦੀ ਫਿਰ ਫੋਨ ਲਾ ਕੇ ਪੁੱਛ ਸਕਦੇ ਹੋ। ਠੀਕ ਹੈ ਜੀ। ਬਾਕੀ ਵੀਡੀਓ ਸ਼ੇਅਰ ਲਾਜ਼ਮੀ ਕਰਿਆ ਕਰੋ ਆਪਣਾ ਫਰਜ਼ ਸਮਝ ਕੇ, ਲਾਈਕ ਵੀ ਦੱਬਿਆ ਕਰੋ, ਨਾਲ ਹੀ ਬਟਨ ਹੁੰਦਾ ਹਨਾ, ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਵੀ ਕਰਿਆ ਕਰੋ ਤਾਂ ਕਿ ਆਪਾਂ ਵਧੀਆ ਵਧੀਆ ਵੀਡੀਓ ਲੈ ਕੇ ਆ ਸਕੀਏ। ਬਾਕੀ ਅਗਲੀ ਵੀਡੀਓ ਕਿਸ ਟੌਪਿਕ ਤੁਸੀਂ ਦੇਖਣਾ ਚਾਹੁੰਦੇ ਹੋ ਮੈਨੂੰ ਨਾਲ ਨਾਲ ਉਹ ਵੀ ਦੱਸ ਦਿਆ ਕਰੋ। ਤੁਹਾਡੇ ਸਾਰੇ ਕਮੈਂਟ ਪੜ੍ਹ ਕੇ ਮੈਂ ਫੇਰ ਹੀ ਵੀਡੀਓ ਬਣਾਉਣਾ ਹੁੰਦਾ। ਠੀਕ ਹੈ ਜੀ। ਬਾਕੀ ਮਿਲਦੇ ਹਾਂ ਜਲਦ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।